ਪੋਸਟਮਾਰਟਮ ਦੇ ਵਕੀਲ ਨੇ ਲੜਾਈ ਲੜੀ ਸੀ, ਵਕੀਲ ਨੂੰ ਉਹਦੀ ਕਾਪੀ ਇੱਕ ਮਿਲਣੀ ਸੀ ਤੇ ਉਹਨਾਂ ਨੂੰ ਮਿਲ ਜੂਗੀ। ਤੇ ਜਦੋਂ ਸਾਨੂੰ ਪੁਲਿਸ ਦੀ ਪੋਸਟਮਾਰਟਮ ਦੀ ਰਿਪੋਰਟ ਕੋਲੇ ਮਿਲ ਗਈ, ਉਹਦੇ 'ਚ ਅਸੀਂ ਸਾਰੀ ਗੱਲ ਤੇ ਜਿਹੜਾ
ਉਹਨਾਂ ਦੇ
ਇੱਕ ਰਿਪੋਰਟ ਜਨਤਕ ਹੋਈ ਆ ਤੇ ਮੀਡੀਆ ਦੇ ਵਿੱਚ ਚੱਲ ਵੀ ਰਹੀ ਆ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਜਿਹੜੀ ਉਹ ਪਹਿਲਾਂ ਵੀ ਉਹ ਉਹ ਜੀ ਉਹ ਅਥੈਂਟਿਕ ਨਹੀਂ ਹੈ, ਸਾਨੂੰ ਉਹਦਾ ਪਤਾ ਨਹੀਂ ਹੈ, ਪਰ ਉਹਦੇ
ਉਹਨਾਂ ਦੇ ਫਾਦਰ ਸਾਹਿਬ ਨੇ ਜਿਹੜੀ ਜਨਤਕ ਕੀਤੀ। ਨਹੀਂ, ਜਿਹੜੇ ਉਹਨਾਂ ਦੇ ਫਾਦਰ ਸਾਹਿਬ ਨੇ ਬਿਆਨ ਵੀ ਦਿੱਤਾ ਹੈਗਾ ਕਿ ਜਿਹੜੀ ਪੋਸਟਮਾਰਟਮ ਦੀ ਰਿਪੋਰਟ ਆਈ ਹੈਗੀ ਹੈ, ਉਹਦੇ ਵਿੱਚ ਜਿਹੜਾ ਉਹਨਾਂ ਸਵਾਲੀਆ ਨਿਸ਼ਾਨ ਖੜੇ ਕੀਤੇ, ਖੁਦ ਉਹਨਾਂ ਦੇ ਫਾਦਰ ਸਾਹਿਬ ਨੇ ਬਿਆਨ ਦਿੱਤੇ ਹੈਗੇ ਆ ਭੁਪਿੰਦਰ ਸਿੰਘ ਹੋਰਾਂ ਨੇ।
ਹੂੰ ਮੇਰੇ ਕੋਲ ਨਹੀਂ ਹੈ, ਮੈਨੂੰ ਨਹੀਂ ਪਤਾ, ਉਹਨਾਂ ਦੇ ਫਾਦਰ ਸਾਹਿਬ ਨੇ ਦੱਸਿਆ, ਉਹਨਾਂ ਨੂੰ ਪਤਾ ਹੋ ਸਕਦਾ, ਪਰ ਉਹਦੇ 'ਚ ਆਏ ਆ ਕਹਿੰਦੇ ਜੀ ਉਹਦੇ ਬਾਈ ਇੰਜਰੀਜ਼ ਆ।
ਬਾਈ ਨਿਸ਼ਾਨਾਂ ਦੀ ਗੱਲ ਕੀਤੀ ਉਹਨਾਂ ਨੇ।
ਹਾਂਜੀ,
ਅਸੀਂ ਤਾਂ ਇਹੀ ਪੁੱਛਿਆ ਸੀ ਨਾ ਕਿ ਇੰਜਰੀ ਇੰਜਰੀਜ਼ ਹੈ, ਸਾਨੂੰ ਹੋਰ ਤਾਂ ਨਹੀਂ ਕੋਈ ਲੋੜ ਸੀ, ਇੰਜਰੀਜ਼ ਆ ਗਈਆਂ।
ਫ੍ਰੈਕਚਰ ਵੀ ਕਿਹਾ ਗਿਆ।
ਵੀ ਵੇਖੋ ਜਦੋਂ ਫਾਇਰਿੰਗ ਹੁੰਦੀ ਹੈ, ਹੁਣ ਉਹਦੇ ਬਾਈ ਫਾਇਰਾਂ ਦੇ ਨਿਸ਼ਾਨ ਤਾਂ ਹੈ ਨਹੀਂ ਗੇ। ਜੇ ਮੰਨ ਲਈਏ ਫਾਇਰ ਨਾ ਹੋਇਆ, ਜੇ ਬਾਈ ਗੋਲੀਆਂ ਲੱਗਦੀਆਂ ਤਾਂ ਹੀ ਬਾਈ ਨਿਸ਼ਾਨ ਹੋਣੇ ਸੀ, ਬਾਈ ਤਾਂ ਗੋਲੀਆਂ ਲੱਗੀਆਂ ਹੀ ਨਹੀਂ। ਇਹਦਾ ਮਤਲਬ ਉਹਦੇ ਵਿੱਚ ਸਾਨੂੰ ਇਹ ਵੀ ਪਤਾ ਲੱਗਿਆ ਕਿ ਇਹ ਜਿਹੜੇ ਨਿਸ਼ਾਨ ਹੈ, ਇਹ ਜਿਹੜੇ ਬਾਈ ਇੰਜਰੀ ਹੈ, ਉਹ ਉਹਨਾਂ ਦੀ ਡੈਥ ਹੋਣ ਤੋਂ ਪਹਿਲਾਂ ਦੀਆਂ। ਇਹਦਾ ਮਤਲਬ ਗੱਲ ਸਾਫ਼ ਹੋ ਗਈ ਹੈ। ਇਹ ਤਾਂ ਨਿਬੇੜਾ ਅਦਾਲਤ ਕਰੂਗੀ। ਇਹ ਤਾਂ ਵੀ ਇਹ ਜਿਹੜੀ ਬਾਈ ਇੰਜਰੀਆਂ ਹੋਈਆਂ, ਇਹ ਪੁਲਿਸ ਤਾਂ ਨਹੀਂ ਕਰਦੀ। ਡਾਕਟਰ ਨੇ ਤਾਂ ਫਰਜ਼ਾ ਦੱਸਤਾ ਵੀ ਇਹ ਬਾਈ ਇੰਜਰੀ ਹੋਈ ਹੈ, ਤੇ ਨਾ ਹੀ ਡਾਕਟਰ ਤੋਂ ਜਿਹੜਾ ਕਹਿ ਰਹੇ ਕੋਈ ਓਪੀਨੀਅਨ ਲਏ ਸੀ, ਓਪੀਨੀਅਨ ਤਾਂ ਲਿਆ ਨਹੀਂ ਵੀ ਕਾਹਦੇ ਨਾਲ ਹੋਈਆਂ। ਡਾਕਟਰ ਦੀ ਰਿਪੋਰਟ 'ਚ ਇਹ ਵੀ ਨਹੀਂ ਲਿਖਿਆ ਕਿ ਇਨਕਾਊਂਟਰ ਹੋਇਆ, ਹੋਇਆ ਹੀ ਨਹੀਂ। ਉਹਦੀ ਰਿਪੋਰਟ ਤਾਂ ਇਹ ਵੀ ਨਹੀਂ ਲਿਖਿਆ। ਉਹਨੇ ਆਖਿਆ ਵੀ ਇਹਦੀ ਜਿਹੜੀ ਮੌਤ ਹੋਈ ਹੈ ਗੋਲੀ ਨਾਲ ਹੋਈ ਹੈ, ਗੋਲੀ ਨਾਲ ਹੋਈ ਹੈ। ਤੇ ਗੋਲੀ ਡਾਕਟਰ ਨੇ ਇਹ ਤਾਂ ਨਹੀਂ ਕਿਹਾ ਗੋਲੀ ਝੂਠੀ ਚੱਲੀ ਹੈ। ਡਾਕਟਰ ਨੇ ਗੋਲੀ ਤਾਂ ਝੂਠੀ ਚੱਲੀ ਕਿਹਾ ਹੀ ਨਹੀਂ। ਉਹਨੇ ਕਿਹਾ ਵੀ ਇਹਦੀ ਮੌਤ ਹੋਈ ਹੈ ਗੋਲੀ ਨਾਲ ਤੇ ਜਿਹੜੀਆਂ ਬਾਈ ਇੰਜਰੀਆਂ ਹੋਈਆਂ ਇਹਦੀ ਮੌਤ ਤੋਂ ਪਹਿਲਾਂ ਹੋ ਗਈਆਂ, ਤੇ ਬਾਕੀ ਫਿਰ
ਇੰਜਰੀ ਹੈਗੀਆਂ।
ਇੱਕ ਲਗਾਤਾਰ ਤੁਹਾਡੇ ਵੱਲੋਂ ਤੇ ਪਰਿਵਾਰ ਦੇ ਵੱਲੋਂ ਫੇਕ ਐਨਕਾਊਂਟਰ ਕਿਹਾ ਜਾ ਰਿਹਾ ਹੈ, ਪੋਸਟਮਾਰਟਮ ਦੀ ਤੁਸੀਂ ਮੰਗ ਕੀਤੀ ਸੀ, ਉਹ ਪੂਰੀ ਹੋ ਗਈ, ਤੇ ਤੇ ਤੁਸੀਂ ਕੀ ਹੁਣ ਚੈਲੰਜ ਕਰੋਗੇ ਕੋਰਟ ਦੇ ਵਿੱਚ?
ਨਾ ਜੀ, ਐਨਕਾਊਂਟਰ ਕਦੋਂ ਕਹਿੰਦੇ? ਝੂਠਾ ਕਤਲ ਹੋਇਆ ਜੀ, ਮੁਕਾਬਲਾ ਤਾਂ ਹੋਇਆ ਹੀ ਨਹੀਂ। ਨਾ ਜੀ, ਵੇਖੋ ਜੀ, ਇਹ ਪਰਿਵਾਰ ਨੇ ਕਰਨਾ, ਪਰਿਵਾਰ ਕਰੂ।
ਅੱਗੇ ਸਟੈਪ ਕੀ ਹੋਏਗਾ?
ਪਰਿਵਾਰ ਦੇ ਨਾਲ ਅਕਾਲੀ ਦਲ ਅੰਮ੍ਰਿਤਸਰ, ਸਿਮਰਨਜੀਤ ਸਿੰਘ ਮਾਨ ਤੇ ਸਾਰੀ ਪਾਰਟੀ, ਸਾਰਾ ਪੰਥ, ਸਾਰੇ ਨੌਜਵਾਨ, ਸਾਡਾ ਫਿਰੋਜ਼ਪੁਰ ਇਸ ਯੋਧੇ ਦੇ ਨਾਲ ਨਾਲ ਖੜਾ।
ਅੰਤਿਮ ਸੰਸਕਾਰ ਹੋ ਗਿਆ ਜੀ ਹੁਣ।
ਹਾਂ ਹੋ ਗਿਆ ਜੀ, ਅੰਤਿਮ ਸੰਸਕਾਰ ਹੋ ਗਿਆ ਜੀ।
ਸਤਿ ਸ਼੍ਰੀ ਅਕਾਲ। ਪਲੀਜ਼ ਸਾਡੇ ਚੈਨਲ Sanjha Punjab ਨੂੰ ਲਾਈਕ ਤੇ ਸਬਸਕ੍ਰਾਈਬ ਕਰੋ YouTube ਤੇ।